ਸੋ ਭਾਜੀ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਹੋਣ saunkan saunkanay 2 ਨੂੰ ਲੈ ਕੇ।
Thank you, thank you so
ਹਮੇਸ਼ਾ ਜਦੋਂ ਤੁਸੀਂ ਕੁਝ ਵੀ ਕੰਮ ਕਰਦੇ ਹੋ, ਆਲਵੇਜ਼ ਮਤਲਬ ਗੁੱਡ ਹੁੰਦਾ, ਰਿਸਪੌਂਸ ਬਹੁਤ ਹੀ ਅੱਛਾ ਆਉਂਦਾ। ਸੋ ਅੱਜ ਕਿੱਦਾਂ ਦਾ ਫੀਲ ਹੋ ਰਿਹਾ, ਸਵੇਰ ਦਾ ਰਿਸਪੌਂਸ ਦੇਖ ਰਹੇ ਹੋ ਤੁਸੀਂ?
ਦੇਖੋ, ਮੇਰੇ ਤੇ ਤਾਂ ਪ੍ਰੈਸ਼ਰ ਬਹੁਤ ਜ਼ਿਆਦਾ ਸੀਗਾ ਇਸ ਫਿਲਮ ਦਾ, ਕਿਉਂ ਕਰਕੇ ਮੈਂ ਪਹਿਲੀ ਫਿਲਮ ਦਾ ਹਿੱਸਾ ਨਹੀਂ ਸੀਗਾ ਤੇ ਪਹਿਲੀ ਫਿਲਮ ਬਹੁਤ ਜ਼ਿਆਦਾ ਸਕਸੈਸਫੁਲ ਸੀ। ਮੈਨੂੰ ਇਹ ਡਰ ਸੀਗਾ ਕਿ ਕਿਤੇ ਮੇਰੇ ਕਰਕੇ ਕੋਈ ਕਮੀ ਨਾ ਰਹਿ ਜੇ, ਤੇ ਕਿਉਂ ਕਰਕੇ ਹਿੱਟ ਟੀਮ ਆ, ਤੇ ਜੇ ਕੋਈ ਕਮੀ ਰਹੀ ਤਾਂ ਮੈਨੂੰ ਹੀ ਬਲੇਮ ਲੈਣਾ ਪੈਣਾ ਕਿ ਯਾਰ ਮੈਂ ਹੀ ਕੋਈ ਗੜਬੜ ਕੀਤੀ ਸੀਕੁਅਲ। ਪਰ ਅੱਜ ਰਿਸਪੌਂਸ ਦੇਖ ਕੇ, ਕਲੈਕਸ਼ਨਸ ਦੇਖ ਕੇ ਮਨ ਖੁਸ਼ ਹੋ ਗਿਆ। ਇਹ ਹੈ ਕਿ ਰੱਬ ਨੇ ਇੱਜ਼ਤ ਰੱਖ ਲਈ।
ਸੋ ਇੱਕ ਗੱਲ ਤੁਸੀਂ ਪ੍ਰੈਸ ਕਾਨਫਰੰਸ ਵੇਲੇ ਵੀ ਕਹੀ ਸੀ ਕਿ ਜੇ ਕੁਝ ਵੀ ਮਤਲਬ ਹੋਇਆ ਗਲਤ ਤਾਂ ਤੁਹਾਡੇ ਤੇ ਬਲੇਮ ਆਊਗਾ, ਪਰ ਅੱਜ ਕਿਹਦਾ ਸ਼ੁਕਰਗੁਜ਼ਾਰ ਸਪੈਸ਼ਲ ਕਰਨਾ ਚਾਹੁੰਦੇ ਹੋ ਕਿ ਤੁਹਾਡਾ ਰਿਸਪੌਂਸ ਬਹੁਤ ਅੱਛਾ ਆਇਆ?
ਦੇਖੋ, ਸ਼ੁਕਰਗੁਜ਼ਾਰ ਤਾਂ ਰੱਬ ਦਾ ਹੀ ਜੀ। ਜਿਹੜੀ ਸਿੱਧੀ ਪਾਉਣੀ ਹੈ ਕੋਈ ਵੀ ਫਿਲਮ, ਉਹ ਰੱਬ ਨੇ ਪਾਉਣੀ ਹੈ। ਸਾਡੇ ਹੱਥ ਤਾਂ ਮਿਹਨਤ ਆ। ਮਿਹਨਤ ਹਰ ਫਿਲਮ 'ਚ ਕਰਦੇ ਆ ਤਾਂ ਕੋਈ ਫਿਲਮ ਸਿੱਧੀ ਪੈ ਜਾਂਦੀ ਹੈ, ਕੋਈ ਨਹੀਂ ਪੈਂਦੀ। ਉਹ ਜਿਹੜੀ ਸਿੱਧੀ ਪੈਂਦੀ ਹੈ, ਉਹ ਰੱਬ ਕਰਕੇ ਪੈਂਦੀ ਹੈ। ਸੋ ਰੱਬ ਦਾ thanks ਹੈ ਜੀ, ਸ਼ੁਕਰਗੁਜ਼ਾਰ ਹਾਂ ਰੱਬ ਦੇ ਕਿ ਸਿੱਧੀ ਪਾਈ ਔਰ ਇੰਨੀ ਵਧੀਆ ਚੱਲ ਰਹੀ ਹੈ ਫਿਲਮ।
ਸੋ ਮੋਨਿਕਾ ਬਲੂਚੀ ਬਹੁਤ ਹੀ ਵਧੀਆ ਮਤਲਬ ਉਹਦਾ ਕਿਰਦਾਰ ਲੱਗਿਆ। ਸੋ ਕਿਰਦਾਰ ਨੂੰ ਕਰਵਾਉਣਾ ਕਿੰਨਾ ਕੁ ਤੁਹਾਡੇ ਲਈ ਮੁਸ਼ਕਿਲ ਰਿਹਾ ਸੀ?
ਦੇਖੋ, ਜਦ ਐਕਟਰ ਵਧੀਆ ਹੋਣ ਤਾਂ ਕਰਵਾਉਣਾ ਜ਼ਿਆਦਾ ਮੁਸ਼ਕਿਲ ਨਹੀਂ ਹੁੰਦਾ। ਹਾਂ, ਐਕਟਰ ਵੀਕ ਹੋਣ ਤਾਂ ਉੱਥੇ ਮਿਹਨਤ ਕਰਨੀ ਪੈਂਦੀ ਹੈ। ਜਿੱਥੇ ਇੰਨੇ ਐਸਟੈਬਲਿਸ਼ਡ ਔਰ ਗੁੱਡ ਐਕਟਰਸ ਨੇ, ਉੱਥੇ ਜ਼ਿਆਦਾ ਮਿਹਨਤ ਐਕਟਰਸ ਹੀ ਕਰਦੇ ਆ। ਅਸੀਂ ਤਾਂ ਬਸ ਦੇਖ ਛੱਡ ਦਿੰਦੇ ਆ ਕਿ ਜੀ ਆਹ ਪਰਫਾਰਮ ਕਰੋ, ਔਰ ਉਹ ਇੰਨਾ ਵਧੀਆ ਕਰਦੇ ਆ, ਦੇਖ ਹੀ ਰਹੇ ਹੋ ਤੁਸੀਂ ਸਕਰੀਨ ਤੇ।
ਸੋ ਪਹਿਲਾਂ ਨਾਲੋਂ ਕਾਫੀ ਚੀਜ਼ਾਂ ਜਿਵੇਂ ਚੇਂਜ ਵੀ ਹੋਈਆਂ ਹੈ ਨਾ ਫਿਲਮ ਦੇ ਵਿੱਚ, ਡਾਇਲੌਗਸ ਦੀ ਵੀ ਜੇਕਰ ਆਪਾਂ ਗੱਲ ਕਰੀਏ, ਵਿੱਚ ਡਾਇਲੌਗ ਜਿਹੜੇ ਪੰਚ ਬਾਰ-ਬਾਰ ਆ ਰਹੇ ਸੀ, ਜਦੋਂ ਤੁਸੀਂ ਖੁਦ ਵੀ ਸੁਣ ਰਹੇ ਸੀ, ਅਜਿਹਾ ਕੋਈ ਪੰਚ ਸੀਗਾ ਜਿਹੜਾ ਤੁਸੀਂ ਕਿਹਾ ਸੀ ਕਿ ਇਹ ਵਾਲਾ ਪੰਚ ਜ਼ਿਆਦਾ ਆਪਾਂ ਐਡ ਔਨ ਕਰਾਂਗੇ?
ਜਿਹੜਾ ਪੰਚ ਨਹੀਂ, ਮੈਨੂੰ ਤਾਂ ਕਈ ਪੰਚ ਬਹੁਤ ਵਰਕ ਕੀਤੇ ਪਿਕਚਰ ਦੇ ਅੰਦਰ। ਜਦੋਂ ਫਸ ਜਾਂਦਾ ਤਿੰਨੋਂ ਘਰ ਵਾਲੀਆਂ ਕੋਲ, ਮੈਨੂੰ ਸੀ ਵੀ ਇਹ ਸਿਚੁਏਸ਼ਨ ਆਪਾਂ ਜ਼ਰੂਰ ਬਣਾਈਏ, ਜਾਂ ਟੇਪ ਰਿਕਾਰਡਰ 'ਚ ਗਾਣਾ ਚੱਲਣ ਲੱਗ ਜਾਂਦਾ। ਉਹ ਇਹੋ ਜਿਹੀਆਂ ਸਿਚੁਏਸ਼ਨਸ ਨੇ, ਮੈਨੂੰ ਪਤਾ ਸੀ ਇਹਦਾ ਰਿਸਪੌਂਸ ਸ਼ੋਰ ਸ਼ਾਟ ਆ। ਤੇ ਰਿਸ਼ੀ ਮੈਡਮ ਦਾ ਪੰਚ ਜਿਹੜਾ ਵੀ ਪਹਿਲਾਂ ਉਹਨੂੰ ਯਾਦ ਕਰ ਲਾ, ਉਹਨੂੰ ਦੂਜੀ ਨੂੰ ਯਾਦ ਕਰ ਲਾ, ਉਹ ਤੀਜੀ ਨੂੰ ਵੀ ਆਇਆ, ਹੁਣ ਤੱਕ ਬਸ ਕੰਮ ਵਾਲੀ ਰਹਿ ਗਈ, ਉਹਨੂੰ ਵੀ ਕਰ ਲਾ। ਉਹ ਇਹੋ ਜਿਹੇ ਮੈਨੂੰ ਵਧੀਆ ਲੱਗੇ ਜੀ, ਹਾਂ।
ਸੋ ਰਿਸ਼ੀ ਮੈਮ ਨੂੰ ਪੌੜੀ ਕਿਵੇਂ ਚੜਵਾਇਆ, ਪਹਿਲਾਂ ਇਹ ਦੱਸੋ ਤੁਸੀਂ, ਇਹ ਕੀ ਰਾਜ਼ ਸੀ ਉਹਨਾਂ ਦਾ?
ਦੇਖੋ, ਰਿਸ਼ੀ ਮੈਮ ਨਾ, ਰਿਸ਼ੀ ਮੈਮ ਜਿੰਨੀ ਏਜ ਦੇ ਨੇ, ਉਹ ਉਸ ਤੋਂ ਕਿਤੇ ਜ਼ਿਆਦਾ ਤਕੜੇ ਨੇ। ਉਹਨਾਂ ਨੂੰ ਉਹ ਇੱਕ ਪਿਕਚਰ ਦੇ ਅੰਦਰ ਉੱਤੇ ਟੈਂਕੀ ਤੇ ਚੜਾਤਾ ਸੀਗਾ। ਆਏ ਚ ਅਸੀਂ ਪੌੜੀ ਚੜਾ ਕੇ, ਮੈਂ ਚੜ ਜੂ, ਚੜ ਵੀ ਗਏ। ਪਿਛਲੀ ਪਿਕਚਰ ਦੇ ਅੰਦਰ ਇੱਕ ਜੱਟ ਨੂੰ ਚੁੜੇਲ ਟੱਕਰੀ, ਹਾਰਨੈਸ ਪਾਇਆ ਸੀ ਉਹਨਾਂ ਦੇ। ਉਹ ਮੈਂ ਤਕੜੇ ਨੇ ਮੈਮ, ਔਰ ਰੱਬ ਉਹਨਾਂ ਨੂੰ ਐਂ ਤੰਦਰੁਸਤ ਰੱਖੇ।
ਮੈਨੂੰ ਲੱਗਦਾ ਜਦੋਂ ਸਮੀਪ ਕੰਗ ਜੀ ਵਰਗੇ ਡਾਇਰੈਕਟਰ ਹੋਣ, ਪੌੜੀਆਂ ਕੀ, ਮੈਨੂੰ ਲੱਗਦਾ ਕੋਠੇ ਟੱਪ ਕੇ ਅੱਗੇ ਜਾ ਸਕਦਾ ਹੈ।
ਐਂ ਟੀਮ ਵਰਕ ਹੈ ਜੀ। ਜਦ ਇੰਨਾ ਬੰਦਾ ਸੈੱਟ ਦੇ ਉੱਤੇ ਮਾਹੌਲ ਵਧੀਆ ਹੋਏ, ਸਾਰੇ ਜੋਸ਼ 'ਚ ਹੋਣ, ਬੰਦਾ ਕਰਦਾ ਹੋਏ, ਤਾਂ ਆ ਸਕਰੀਨ ਤੇ ਦੇਖੋ ਕਿੰਨਾ ਮਜ਼ਾ ਆਇਆ ਰਿਸ਼ੀ ਮੈਮ ਨੂੰ ਮੈਂ ਦੇਖ ਕੇ ਜੀ।
ਸੋ ਖੇਤਾਂ ਦੇ ਸੀਨ ਦੀ ਜੇਕਰ ਆਪਾਂ ਗੱਲ ਕਰੀਏ, ਆਪਣਾ ਮੱਝਾਂ ਵਗੈਰਾ ਜਿੱਥੇ ਬੰਨੀਆਂ ਹੁੰਦੀਆਂ, ਉਹ ਚੀਜ਼ਾਂ ਅੱਜਕੱਲ ਅਲੋਪ ਹੋ ਚੁੱਕੀਆਂ ਨੇ, ਹੈ ਨਾ? ਫਿਲਮ ਦੇ ਵਿੱਚ ਬੜਾ ਬਾਖੂਬੀ ਤੁਸੀਂ ਉਹ ਦਿਖਾਇਆ ਹੈ ਨਾ।
ਉਹਦਾ ਰੀਜ਼ਨ ਵੀ ਹੈ, ਤੁਸੀਂ ਇਹ ਫਿਲਮ ਦੇ ਅੰਦਰ ਜਿਹੜੀ ਹੈਗੀ ਹੈ 90s ਦਾ ਉਹ ਦਿਖਾਇਆ, ਉਦੋਂ ਫੇਰ ਇੰਨਾ ਮਾਹੌਲ ਸੀਗਾ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਡੰਗਰਾਂ ਦਾ ਉਹ ਬਾੜਾ ਸੀਗਾ ਤੇ ਉਹ ਰੱਖਣਾ ਵੀ ਚਾਹੀਦਾ ਸੀ, ਕਿਉਂ ਕਰਕੇ ਉਸ ਟਾਈਮ ਦਾ ਨਹੀਂ ਤਾਂ ਮਾਹੌਲ ਨਹੀਂ ਮਿਲਣਾ ਸੀਗਾ। ਤੇ ਜੇ ਤੁਸੀਂ ਕਹਿ ਰਹੇ ਹੋ ਵੀ ਉਹ ਜਾ ਰਿਹਾ ਤਾਂ ਚੰਗੀ ਗੱਲ ਨਹੀਂ ਹੈ। ਉਹ ਜਿਹੜੀ ਆ ਸਾਡੀ ਜ਼ਿੰਦਗੀ ਦਾ ਹਿੱਸਾ ਸੀ, ਸਾਡੇ ਪਿੰਡਾਂ ਦਾ ਹਿੱਸਾ ਸੀ, ਸਾਡੇ ਘਰਾਂ ਦਾ ਹਿੱਸਾ ਸੀ। ਉਹ ਜਿਹੜਾ ਕਲਚਰ ਆ ਉਹ ਰਹਿਣਾ ਚਾਹੀਦਾ। ਉਹ ਸਾਦਗੀ, ਉਹ ਸਿੰਪਲਿਸਿਟੀ ਬੈਸਟ ਲਾਈਫ ਆ।
ਪੰਚਾਇਤਾਂ ਵਾਲਾ ਵੀ ਜੇਕਰ ਆਪਾਂ ਸੀਨ ਦੇਖੀਏ, ਹੈ ਨਾ, ਕਾਫੀ
ਲਾਈਫ ਸਿੰਪਲ ਹੈ ਨਾ ਜੀ, ਲਾਈਫ ਸਿੰਪਲ ਆ। ਪਿੰਡ 'ਚ ਹੀ ਨਿਬੇੜਾ ਹੋ ਜਾਂਦਾ। ਕਿੱਥੇ ਕੋਰਟਾਂ 'ਚ ਧੱਕੇ ਖਾਣੇ ਪੈਂਦੇ ਆ, ਫਿਰ ਇੱਕ ਦੇ ਖਿਲਾਫ ਹੋ ਜਾਂਦਾ, ਫਿਰ ਦੂਜੇ ਹਾਇਰ ਕੋਰਟ ਜਾਂਦੇ ਆ, ਫਿਰ ਕਿੱਥੇ ਪੰਚਾਇਤ ਨੇ ਫੈਸਲਾ ਕੀਤਾ ਆਪਾਂ ਮੰਨ ਲਈਦਾ ਸੀ।
ਸੋ ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਆਪਣੀ ਫਿਲਮ?
ਆਡੀਅੰਸ ਨੂੰ ਮੈਂ ਹਮੇਸ਼ਾ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਸਾਨੂੰ ਫਿਲਮ ਬਣਾਉਂਦੇ ਹੋਏ ਬਹੁਤ ਮਜ਼ਾ ਆਇਆ। I am sure ਜਦ ਤੁਸੀਂ ਫਿਲਮ ਦੇਖੋਗੇ, ਓਨਾ ਹੀ ਮਜ਼ਾ ਤੁਹਾਨੂੰ ਫਿਲਮ ਦੇਖਦੇ ਹੋਏ ਆਊਗਾ। ਸੋ saunkan saunkanay 2 ਰਿਲੀਜ਼ ਹੋ ਚੁੱਕੀ ਹੈ। ਪਲੀਜ਼ ਥੀਏਟਰ 'ਚ ਜਾਓ ਔਰ ਪੂਰਾ ਇੰਜੋਏ ਕਰੋ ਆਪਣੀ ਫੈਮਿਲੀ ਦੇ ਨਾਲ।